ਗੁਰੂ ਜੀ ਤੇਰੇ ਲਾਲਾਂ ਦਾ ਖੂਨ ਜੇ ਡੁੱਲਦਾ ਨਾ, ਤਾਂ ਸਿਰ ਸਿੱਖੀ ਦਾ ਅੱਜ ਨਾ ਤਾਜ ਰਹਿੰਦਾ। ਤਾਲੇ ਟੁੱਟਦੇ ਨਾ ਗੁਲਾਮੀਆਂ ਦੇ, ਤੇ ਦੇਸ਼ ਅੱਜ ਵੀ ਉਵੇਂ ਮਥਾਜ ਰਹਿੰਦਾ। ਨੌਵਾਂ ਗੁਰੂ ਜੇ ਬਲੀਦਾਨ ਨਾ ਦਿੰਦਾ, ਤੇ ਜੰਜੂ ਲਾਉਣ ਦਾ ਅੱਜ ਵੀ ਰਿਵਾਜ ਰਹਿੰਦਾ। ਦਸਮ ਪਿਤਾ ਸਰਬੰਸ ਨਾ ਵਾਰਦਾ ਜੇ, ਤੇ ਅਮਰ ਅਜੇ ਵੀ ਮੁਗਲਾਂ ਦਾ ਰਾਜ ਰਹਿੰਦਾ। ਸੋਢੀ ਅਜੇ ਵੀ ਮੁਗਲਾਂ ਦਾ ਰਾਜ ਰਹਿੰਦਾ। ਜੇ ਜਾਣਾ ਗੁਰੂ ਘਰ ਹੋਵੇ ਜੀ, ਫਿਰ ਮਨ ਨੀਵਾਂ ਹੀ ਕਰਕੇ ਜਾਈਦਾ। ਗੁਰੂ ਘਰ ਵਿੱਚ ਜਾ ਕੇ ਸੰਗਤੇ ਬਈ, ਗੁਰੂ ਗ੍ਰੰਥ ਨੂੰ ਸੀਸ ਝੁਕਾਈਦਾ। ਜੰਗਲਾਂ ਵਿੱਚ ਮੰਗਲ ਲਾਤੇ ਜੀ, ਮੇਰੇ ਛੇਵੇਂ ਸਤਿਗੁਰੂ ਪਿਆਰੇ ਨੇ। ਸ਼ੇਰਾਂ ਦੇ ਸ਼ਿਕਾਰ ਕਰਤੇ ਜੀ, ਮੇਰੇ ਛੇਵੇਂ ਸਤਿਗੁਰੂ ਪਿਆਰੇ ਨੇ। ਗਵਾਲੀਅਰ ਤੋਂ ਸੁੱਧੇ ਇੱਥੇ ਆਏ ਸੀ, ਰਾਜੇ ਛਡਵਾ ਕੇ ਲਿਆਏ ਸੀ। ਗੁਰਸਰ ਵਿੱਚ ਚਰਨ ਪਾਏ ਸੀ, ਸੰਤਾਂ ਨਾਲ ਮੇਲ ਕਰਾਏ ਸੀ। Sodhi booh Wala ਗੁਰੂ ਘਰ ਆਉਂਦਾ ਏ, ਮੂੰਹ ਮੰਗੀਆਂ ਮੁਰਾਦਾਂ ਪਾਉਂਦਾ ਏ। ਧੂੜੀ ਫਿਰ ਚੁੱਕ ਕੇ ਗੁਰਸਰ ਵਾਲੇ ਸੰਤਾਂ ਦੀ, ਉਹ ਮੱਥੇ ਦੇ ਨਾਲ ਲਾਉਂਦਾ ਏ। ਜੇ ਜਾਣਾ ਗੁਰੂ ਘਰ ਹੋਵੇ ਜੀ, ਫਿਰ ਮਨ ਨੀਵਾਂ ਹੀ ਕਰਕੇ ਜਾਈਦਾ।